ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਦੇ ਜਿਹੜਾ ਪੋਰਟਲ ਤੇ ਅਸੀਂ ਲੌਗਇਨ ਕਰਨਾ। ਸਭ ਤੋਂ ਪਹਿਲਾਂ ਫਸਟ ਵੀਡੀਓ ਦੇ ਵਿੱਚ ਅਸੀਂ ਵਨ ਟਾਈਮ ਰਜਿਸਟ੍ਰੇਸ਼ਨ ਕੀਤੀ ਸੀਗੀ। ਵਨ ਟਾਈਮ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਅਸੀਂ ਸੈਕਿੰਡ ਟਾਈਮ ਇਹਨੂੰ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਅਸੀਂ ਗੇਮ ਦੇ ਵਿੱਚ ਪਾਰਟੀਸਪੇਸ਼ਨ ਕਰਨ ਦੇ ਲਈ ਅਪਲਾਈ ਕਰਨਾ। ਸਭ ਤੋਂ ਪਹਿਲਾਂ ਤੁਸੀਂ ਆਪਣੀ ਜਿਹੜੀ ਪਹਿਲਾਂ ਵਨ ਟਾਈਮ ਰਜਿਸਟ੍ਰੇਸ਼ਨ ਕੀਤੀ ਆ, ਉਹਦਾ ਸਟੇਟਸ ਚੈੱਕ ਕਰਨਾ। ਅਗਰ ਉਹ ਅਪਰੂਵਡ ਹੋਵੇਗੀ, then ਤੁਸੀਂ ਸੈਕਿੰਡ ਟਾਈਮ ਜਿਹੜਾ ਹੈਗਾ ਉਹ ਪਾਰਟੀਸਪੇਸ਼ਨ ਦੇ ਵਿੱਚ ਜਿਹੜਾ ਹੈਗਾ ਉਹ ਕਰ ਸਕਦੇ ਆ। ਸਟੇਟਸ ਚੈੱਕ ਕਰਨ ਦੇ ਲਈ ਵਿਊ ਸਟੇਟਸ ਆਫ ਐਪਲੀਕੇਸ਼ਨ ਤੇ ਕਲਿੱਕ ਕਰਾਂਗੇ। Track application status track application status ਦੇ ਵਿੱਚ ਕਲਿੱਕ ਕਰਨ ਤੋਂ ਬਾਅਦ ਅਸੀਂ ਗੈਟ ਡਾਟਾ ਤੇ ਕਲਿੱਕ ਕਰਾਂਗੇ। ਗੈਟ ਡਾਟਾ ਤੇ ਕਲਿੱਕ ਕਰਨ ਤੋਂ ਬਾਅਦ ਇਹ ਦੇਖੋ, ਪੰਜਾਬ ਸਪੋਰਟਸ ਇਵੈਂਟ ਪੋਰਟਲ, ਇਹ ਐਪਲੀਕੇਸ਼ਨ ਰੈਫਰੈਂਸ ਨੰਬਰ ਆ, ਸਬਮਿਸ਼ਨ ਡੇਟ ਆ। Then ਇੱਥੇ ਜਦੋਂ ਸਟੇਟਸ ਆ ਰਿਹਾ ਡਿਲੀਵਰਡ, ਤਾਂ ਅਗਰ ਤੁਸੀਂ ਅਪਲਾਈ ਕੀਤਾ ਸੀ ਤਾਂ ਇੱਥੇ ਇਨੀਸ਼ੀਏਟ ਦਾ ਸਟੇਟਸ ਆ ਰਿਹਾ ਸੀ। ਜਿੰਨੀ ਦੇਰ ਇੱਥੇ ਡਿਲੀਵਰਡ ਦਾ ਸਟੇਟਸ ਨਹੀਂ ਆਊਗਾ, ਉਨੀ ਦੇਰ ਤੁਸੀਂ ਗੇਮ ਦੀ ਪਾਰਟੀਸਪੇਸ਼ਨ ਜਿਹੜੀ ਹੈਗੀ ਆ ਉਹ ਨਹੀਂ ਕਰ ਸਕਦੇ। ਤਾਂ ਹੁਣ ਇਹ ਸਟੇਟਸ ਸਾਡਾ ਡਿਲੀਵਰਡ ਦਾ ਆ ਗਿਆ। ਹੁਣ ਅਸੀਂ ਸੈਕਿੰਡ ਸਟੈਪ ਜਿਹੜਾ ਹੈਗਾ ਗੇਮ ਦੇ ਵਿੱਚ ਪਾਰਟੀਸਪੇਟ ਕਰਾਂਗੇ। ਜਿਹੜੀਆਂ ਇਹ ਗੇਮਸ ਆ, ਇਹ ਉਨੱਤੀ ਅਗਸਤ ਤੋਂ ਸ਼ੁਰੂ ਹੋਣ ਜਾ ਰਹੀਆਂ, ਟੈਂਟੇਟਿਵ ਡੇਟ ਹੈ ਇਹਦੀ। ਕੁਛ ਗੇਮਸ ਜਿਹੜੀਆਂ ਉਹ ਬਲਾਕ ਲੈਵਲ ਦੀਆਂ, ਕੁਛ ਗੇਮਸ ਜਿਹੜੀਆਂ ਹੈਗੀਆਂ ਉਹ ਸਿੱਧਾ ਡਿਸਟ੍ਰਿਕਟ ਲੈਵਲ ਤੇ ਹੋਣਗੀਆਂ। ਤਾਂ ਅਸੀਂ ਪਾਰਟੀਸਪੇਸ਼ਨ ਕਰਨ ਦੀ ਕਰਦੇ ਹਾਂ। ਉਸੇ ਤਰ੍ਹਾਂ ਹੀ ਅਸੀਂ ਅਪਲਾਈ ਫॉर ਸਰਵਿਸ ਦੇ ਵਿੱਚ ਵਿਊ ਆਲ ਅਵੇਲੇਬਲ ਸਰਵਿਸ ਤੇ ਕਲਿੱਕ ਕਰਾਂਗੇ। ਫਿਰ ਅਸੀਂ ਪੰਜਾਬ ਸਪੋਰਟਸ ਇਵੈਂਟ ਪੋਰਟਲ ਤੇ ਕਲਿੱਕ ਕਰਾਂਗੇ। ਪੰਜਾਬ ਸਪੋਰਟਸ ਇਵੈਂਟ ਤੇ ਪੋਰਟਲ ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਸਾਡੇ ਕੋਲੇ ਸਿਲੈਕਟ ਫਸਟ ਹੈਗਾ ਰਜਿਸਟ੍ਰੇਸ਼ਨ ਫॉर ਸਪੋਰਟਸ ਡਾਇਰੈਕਟਰੀ, ਇਹ ਅਸੀਂ ਆਲਰੇਡੀ ਕਰ ਚੁੱਕੇ ਹਾਂ। Then ਅਸੀਂ ਸੈਕੰਡ ਸਟੈਪ ਤੇ ਕਲਿੱਕ ਕਰਾਂਗੇ, ਰਜਿਸਟ੍ਰੇਸ਼ਨ ਫॉर ਪਾਰਟੀਸਪੇਸ਼ਨ। Then ਇੱਥੇ ਅਸੀਂ ਜੈਂਡਰ ਸਿਲੈਕਟ ਕਰ ਲਾਂਗੇ, ਮੇਲ, ਫੀਮੇਲ ਜੋ ਵੀ ਹੈਗਾ। ਸਿਲੈਕਟ ਕਰਨ ਤੋਂ ਬਾਅਦ ਨੈਕਸਟ ਜਿਹੜਾ ਟੈਬ ਆ ਉਹ ਆਪਣੇ ਆਪ ਹੀ ਓਪਨ ਹੋਈ ਜਾਊਗੀ। Then ਅਸੀਂ ਲੈਵਲ ਸਿਲੈਕਟ ਕਰਾਂਗੇ। ਇਹ ਬਲਾਕ ਲੈਵਲ ਹੀ ਸ਼ੋ ਹੋ ਰਿਹਾ ਫਿਲਹਾਲ, ਕਿਉਂਕਿ ਪਹਿਲਾਂ ਬਲਾਕ ਲੈਵਲ ਦੀਆਂ ਗੇਮਸ ਜਿਹੜੀਆਂ ਸਟਾਰਟ ਹੋਣੀਆਂ। ਬਲਾਕ ਤੋਂ ਬਾਅਦ ਅਸੀਂ ਇੱਥੇ ਆਪਣਾ ਬਲਾਕ ਸਿਲੈਕਟ ਕਰ ਲਾਂਗੇ। ਬਲਾਕ ਸਿਲੈਕਟ ਕਰਨ ਤੋਂ ਬਾਅਦ then ਅਸੀਂ ਇੱਥੇ ਆਪਣੀ ਗੇਮ ਸਿਲੈਕਟ ਕਰਾਂਗੇ। ਇਹ ਜਿਹੜੀਆਂ ਗੇਮਸ ਆ ਇਹ ਬਲਾਕ ਲੈਵਲ ਤੇ ਆ: football, kabaddi, kho kho, athletics, volleyball, tug of war. ਬਾਕੀ ਜਿਹੜੀਆਂ ਗੇਮਸ ਆ ਕੁਛ ਜਿੱਦਾਂ ਚੈਸ ਵਗੈਰਾ, ਉਹ ਸਾਰੀਆਂ ਡਿਸਟ੍ਰਿਕਟ ਲੈਵਲ ਤੇ ਹੋਣਗੀਆਂ। ਅਸੀਂ ਐਥਲੈਟਿਕਸ ਸਿਲੈਕਟ ਕੀਤਾ।
Then ਅਸੀਂ ਇੱਥੇ ਸਿਲੈਕਟ ਕਰਾਂਗੇ ਆਪਣਾ ਏਜ ਗਰੁੱਪ, ਅੰਡਰ ਚੌਦਾਂ ਹੈ, ਅੰਡਰ ਸਤਾਰਾਂ, ਅੰਡਰ ਇੱਕੀ, ਫਿਰ thirty one to forty, forty one to fifty five, fifty five to sixty five ਤੇ sixty five above, under twenty one to thirty। ਇਹ ਅਸੀਂ ਆਪਣਾ ਜਿਹੜਾ ਹੈਗਾ ਇੱਥੇ ਏਜ ਗਰੁੱਪ ਜੋ ਵੀ ਸਾਡਾ ਹੈਗਾ, ਉਹ ਸਿਲੈਕਟ ਕਰ ਲਾਂਗੇ। Then ਅਸੀਂ ਇਵੈਂਟ ਸਿਲੈਕਟ ਕਰਾਂਗੇ। ਅਸੀਂ ਸੱਠ ਮੀਟਰ ਸਿਲੈਕਟ ਕਰ ਲਿਆ। Then ਇਹਨੂੰ ਅਸੀਂ ਐਡ ਤੇ ਕਲਿੱਕ ਕਰਾਂਗੇ। ਐਡ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਜਿਹੜੀ ਡਿਟੇਲ, ਇੱਥੇ ਅਸੀਂ ਪਲੇਅਰ ਦਾ ਫੁੱਲ ਨਾਮ ਫਿਲ ਕਰਤਾ, ਡੇਟ ਆਫ ਬਰਥ ਫਿਲ ਕਰਤੀ ਤੇ ਮੋਬਾਈਲ ਨੰਬਰ ਫਿਲ ਕਰਤਾ। ਮੋਬਾਈਲ ਨੰਬਰ ਫਿਲ ਕਰਾਂਗੇ, then individual reference number ਜਿਹੜਾ ਹੈਗਾ, ਉਹ ਆਪਣੇ ਆਪ ਹੀ ਫਿਲ ਹੋ ਜਾਊਗਾ। ਇਹ ਸਾਡੀ participation, participating for more than one event, ਅਗਰ ਅਸੀਂ ਇੱਕ ਇਵੈਂਟ ਤੋਂ ਵੱਧ ਪਾਰਟੀਸਪੇਟ ਕਰਨਾ, then yes, otherwise no. ਇਹ ਸਾਡੀ ਡਿਟੇਲ ਜਿਹੜੀ ਨੀਚੇ ਆ ਗਈ ਹੈ। ਇਸੇ ਤਰ੍ਹਾਂ ਹੀ ਅਗਰ ਅਸੀਂ ਐਥਲੈਟਿਕਸ ਸਿਲੈਕਟ ਕੀਤਾ ਸੀ ਤਾਂ ਉਹ ਇੰਡੀਵਿਜੂਅਲ ਗੇਮ ਸੀ। ਅਗਰ ਅਸੀਂ ਗੇਮ ਜਿਹੜੀ ਪਾਰਟੀ ਜਿਹਦੇ ਵਿੱਚ ਟੀਮ ਵਾਲੀ ਸਿਲੈਕਟ ਕਰਦੇ ਹਾਂ, ਜਿੱਦਾਂ ਫੁੱਟਬਾਲ, ਕਬੱਡੀ, then ਇਹ ਸਿਲੈਕਟ ਕੀਤਾ, ਫੁੱਟਬਾਲ ਸਿਲੈਕਟ ਕੀਤਾ, ਏਜ ਗਰੁੱਪ ਸਿਲੈਕਟ ਕੀਤਾ, then ਇੱਥੇ ਆਪਣੇ ਆਪ ਹੀ ਸ਼ੋਅ ਹੋ ਜਾਊਗਾ ਟੀਮ ਡਿਟੇਲ, ਟੀਮ ਮੈਂਬਰਸ ਵੀਹ। ਇੱਥੇ ਅਸੀਂ ਇਕੱਲੇ ਇਕੱਲੇ ਜੋ ਵੀ ਸਾਡੇ ਟੀਮ ਮੈਂਬਰ ਹੋਣਗੇ ਵੀਹ, ਉਹਨਾਂ ਦੀ ਸਾਰਿਆਂ ਦੀ ਇਸ ਤਰ੍ਹਾਂ ਡਿਟੇਲ ਫਿਲ ਕਰਾਂਗੇ। ਡਿਟੇਲ ਫਿਲ ਕਰਨ ਤੋਂ ਬਾਅਦ ਇੱਥੇ ਉਹਦਾ ਟੀਮ ਡਿਟੇਲ ਨੇਮ ਆ ਜਾਊਗਾ, date of birth, mobile number, email I D, reference number ਆਪਣੇ ਆਪ ਆ ਜਾਊਗਾ। ਤਾਂ ਸਿਲੈਕਟ ਕਰਨ ਤੋਂ ਬਾਅਦ ਅਸੀਂ ਇਹਨੂੰ ਸਬਮਿਟ ਕਰਾਂਗੇ। District where application to be submit, ਤਾਂ ਇੱਥੇ ਅਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲਾਂਗੇ। Then agree. Then ਅਸੀਂ ਇੱਥੇ ਵੈਰੀਫਿਕੇਸ਼ਨ, ਵਰਡ ਵੈਰੀਫਿਕੇਸ਼ਨ ਫਿਲ ਕਰਾਂਗੇ। ਵਰਡ ਵੈਰੀਫਿਕੇਸ਼ਨ ਫਿਲ ਕਰਨ ਤੋਂ ਬਾਅਦ ਅਸੀਂ ਨੈਕਸਟ ਤੇ ਕਲਿੱਕ ਕਰਾਂਗੇ। ਨੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਸਾਰੀ ਡਿਟੇਲ ਆ ਜੂਗੀ ਜੋ ਅਸੀਂ ਆਲਰੇਡੀ ਫਿਲ ਕਰ ਚੁੱਕੇ ਹਾਂ। ਇਹ ਪਲੇਅਰ ਦੀ ਡਿਟੇਲ ਆ ਗਈ ਆ, ਉਹਦਾ mother name, name, father name, date of birth, age, place of birth, address detail ਆ ਗਈ ਹੈ, ਪਰਮਾਨੈਂਟ ਐਡਰੈਸ। ਜੋ ਵੀ ਅਸੀਂ ਪਹਿਲਾਂ ਫਿਲ ਕੀਤਾ ਸੀ ਫਾਰਮ, ਇਹ ਸਾਰਾ ਫਾਰਮ ਜਿਹੜਾ ਹੈਗਾ ਉਹ ਇੱਕ ਵਾਰ ਫੇਰ ਸ਼ੋਅ ਹੋ ਜਾਊਗਾ, ਡਿਟੇਲ ਸ਼ੋਅ ਹੋ ਜਾਊਗੀ ਉਹਦੀ। ਗੇਮ ਪਾਰਟੀਸਪੇਸ਼ਨ ਜੋ ਵੀ ਅਸੀਂ ਫਿਲ ਕੀਤੀ ਆ, ਉਹ ਸਾਰੀ ਸ਼ੋਅ ਹੋ ਜਾਊਗੀ।
Then ਅਸੀਂ ਇੱਥੇ ਨੀਚੇ ਇਹਨੂੰ ਸਬਮਿਟ ਤੇ ਕਲਿੱਕ ਕਰਾਂਗੇ। ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲ already address proof, date of birth ਸਾਰਾ ਅਸੀਂ ਜੋ ਆਲਰੇਡੀ ਪਹਿਲਾਂ ਫਿਲ ਕਰ ਚੁੱਕੇ ਹਾਂ, ਇਹ ਸਾਰਾ ਕੁਝ ਸ਼ੋ ਹੋਊਗਾ। Then ਅਸੀਂ ਸੇਵ ਅਨੈਕਸਚਰ ਤੇ ਕਲਿੱਕ ਕਰਾਂਗੇ। ਅਨੈਕਸਚਰ ਤੇ ਕਲਿੱਕ ਕਰਨ ਤੋਂ ਬਾਅਦ then ਅਸੀਂ ਸਬਮਿਟ ਤੇ ਕਲਿੱਕ ਕਰਦੇ ਹਾਂ। ਤਾਂ ਸਬਮਿਟ ਤੇ ਕਲਿੱਕ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਜਿਹੜਾ ਪਾਰਟੀਸਪੇਸ਼ਨ ਰਜਿਸਟਰ ਰਜਿਸਟ੍ਰੇਸ਼ਨ ਸਲਿੱਪ ਸਾਨੂੰ ਆ ਜੂਗੀ। ਅਪਲਾਈਡ ਫੋਰ ਆ ਗਿਆ, ਰੈਫਰੈਂਸ ਨੰਬਰ, ਗੇਮ ਪਾਰਟੀਸਪੇਸ਼ਨ ਦੀ ਡਿਟੇਲ ਆ ਜੂਗੀ। ਇਸ ਤਰ੍ਹਾਂ ਅਸੀਂ ਇਹਨੂੰ ਜਿਹੜਾ ਹੈਗਾ ਇਹਦਾ ਪ੍ਰਿੰਟ ਵੀ ਕਰ ਸਕਦੇ ਹਾਂ, ਐਕਸਪੋਰਟ ਟੂ ਪੀਡੀਐਫ ਵੀ ਕਰ ਸਕਦੇ ਹਾਂ। ਤਾਂ ਅਸੀਂ ਇੱਥੇ ਡਾਊਨਲੋਡ ਕਰ ਸਕਦੇ ਹਾਂ। Then ਇਹਨੂੰ ਕਲੋਜ਼ ਕਰ ਦਿੰਦੇ ਹਾਂ। ਤਾਂ ਕਲੋਜ਼ ਕਰਨ ਤੋਂ ਬਾਅਦ ਅਸੀਂ ਫਿਰ ਦੁਬਾਰਾ, ਜਿੱਦਾਂ ਅਸੀਂ ਸਭ ਸਟਾਰਟਿੰਗ ਤੇ ਕੀਤਾ ਸੀ, view status of application, track application status, get data ਤੇ ਕਲਿੱਕ ਕੀਤਾ। Then ਇਹ ਦੇਖੋ, ਜਿਹੜਾ ਅਸੀਂ ਪਾਰਟੀਸਪੇਸ਼ਨ ਦਾ ਕੀਤਾ ਉਹ ਇਨੀਸ਼ੀਏਟਡ ਆ ਰਿਹਾ। ਤਾਂ ਸੇਮ ਐਜ਼ it is ਇਹ ਵੀ ਜਿਹੜਾ ਹੈਗਾ ਡਿਪਾਰਟਮੈਂਟ ਵੱਲੋਂ ਅਪਰੂਵ ਕਰ ਦਿੱਤਾ ਜਾਊਗਾ। Then ਜਿਹੜਾ ਅਸੀਂ ਗੇਮ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹਾਂ। ਧੰਨਵਾਦ ਜੀ।